ਪਾਰਕਿੰਗ ਦੇ ਅੰਦਰ ਗੱਡੀਆਂ ਅਗਰ ਲੱਗਦੀਆਂ ਨੇ, ਉਸ ਚੀਜ਼ ਦੀ ਸਮਝ ਤਾਂ ਆਉਂਦੀ ਹੈ ਕਿ ਉਹ ਉੱਥੇ ਜਿਹੜੀ ਪਾਰਕਿੰਗ ਦੀ ਫੀਸ ਜਿਹੜੀ ਇਹ ਲੈਂਦੇ ਨੇ, ਲੇਕਿਨ ਗੱਡੀਆਂ ਬਾਹਰ ਜਿਹੜੀਆਂ ਲੱਗਦੀਆਂ ਨੇ ਰੋਡ ਦੇ ਉੱਪਰ, ਉਸ ਦੀ ਫੀਸ ਵੀ ਜਿਹੜੀ ਲਈ ਜਾਂਦੀ ਹੈ। ਇਹ ਰੋਡ ਹੈ ਜੀ, ਰੋਡ ਦੇ ਨਾਲ ਗੱਡੀਆਂ ਲੱਗਦੀਆਂ। ਇੱਕ ਉਹ ਨਵੀਂ ਗੱਡੀ ਲੱਗੀ ਹੈ, ਦੇਖੋ ਅੰਕਲ ਹੁਣ ਜਾਣਗੇ, ਉਸ ਗੱਡੀ ਨੂੰ ਵੀ ਪਰਚੀ ਦੇ ਕੇ ਆਣਗੇ ਕਿ ਤੁਸੀਂ ਇੱਥੇ ਗੱਡੀ ਖੜੀ ਕਰਨੀ ਹੈ ਤਾਂ ਉਸਦੇ ਪੈਸੇ ਆ ਜਿਹੜੇ ਲੱਗਣਗੇ। ਆਹ ਦੇਖੋ ਤਸਵੀਰਾਂ ਤੁਸੀਂ, ਉਹ ਜਾ ਰਹੇ ਨੇ ਅੰਕਲ ਔਰ ਇਹਨਾਂ ਤੋਂ ਪਰਚੀ ਲਈ ਜਾਵੇਗੀ, ਦੇਖੀ ਜਾਵੇਗੀ ਔਰ ਇਹਨਾਂ ਤੋਂ ਪੈਸੇ ਆ ਜਿਹੜੇ ਚਾਰਜ ਜਿਹੜੇ ਕੀਤੇ ਜਾਣਗੇ।
ਤੇ ਉੱਥੇ ਉਹਨਾਂ ਨੇ ਮੈਨੂੰ ਧੱਕੇ ਨਾਲ ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਮੈਂ ਤਾਂ ਰੋਡ ਤੇ ਖੜਾ ਵੈਸੇ ਵੀ ਵੇਟ ਕਰ ਰਿਹਾ ਕਿਸੇ ਦੀ। ਕਹਿੰਦੇ ਇੱਥੋਂ ਲੈ ਕੇ ਲਾ ਲਾ ਵੀ ਘੰਟਾ ਘਰ ਤੱਕ ਕਹਿੰਦੇ ਸਾਡਾ ਹੀ ਰਾਜ ਆ।
ਪਹਿਲਾਂ ਵੀ ਮੇਰੀ ਦੋ ਤਿੰਨ ਵਾਰ ਬਹਿਸ ਹੋਈ ਆ, ਪਰ ਕੋਈ ਸੁਣਦਾ ਹੀ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ।
ਅਗਰ ਤੁਹਾਡੀ ਪਰਚੀ ਤੁਹਾਡੇ ਕੋਲੋਂ ਗੁੰਮ ਹੋ ਜਾਂਦੀ ਹੈ, ਇਹ ਵਾਲੀ ਪਰਚੀ, ਤਾਂ ਉਸ ਦੇ 100 ਰੁਪਇਆ ਚਾਰਜ ਕੀਤਾ ਜਾਏਗਾ। ਪਰਚੀ ਗੁੰਮ ਹੋ ਜਾਂਦੀ ਹੈ ਤਾਂ 100 ਰੁਪਇਆ ਚਾਰਜ ਕੀਤਾ ਜਾਏਗਾ। ਅਗਰ ਗੱਡੀ ਚੋਰੀ ਹੋ ਜਾਂਦੀ ਹੈ, ਉਸ ਦੀ ਜ਼ਿੰਮੇਵਾਰੀ ਕਹਿੰਦੇ ਸਾਡੀ ਨਹੀਂ ਹੈ, ਤੁਸੀਂ ਆਪ ਹੀ ਦੇਖੋ ਕੀ ਕਰਨਾ ਕੀ ਨਹੀਂ ਕਰਨਾ। ਨਜਾਇਜ਼ ਸਮਝਦੇ ਹੋ?
ਬਿਲਕੁਲ ਨਜਾਇਜ਼ ਆ ਜੀ, ਦੋ ਨੰਬਰ ਦਾ ਵਾ ਜੀ, ਸ਼ਰੇਆਮ ਕਹਿੰਦਾ ਵਾ, ਇਹਨਾਂ ਨੂੰ ਵੀ ਪਤਾ ਵਾ ਜੀ, ਇਹ ਤਾਂ ਇਹਨਾਂ ਨੂੰ ਵੀ ਪਤਾ ਨਜਾਇਜ਼ ਆ।
ਦੇਖ ਸਕਦੇ ਹੋ ਤੁਸੀਂ, ਲੋਕਾਂ ਦਾ ਵੀ ਇੱਥੇ ਇਹ ਕਹਿਣਾ ਹੈ ਕਿ ਇੱਕ ਤਰ੍ਹਾਂ ਦਾ ਗੋਰਖ ਧੰਦਾ ਇੱਥੇ ਚੱਲ ਰਿਹਾ। ਪਾਰਕਿੰਗ ਦੇ ਅੰਦਰ ਵੀ ਪਰਚੀਆਂ ਕੱਟੀਆਂ ਜਾਂਦੀਆਂ, ਪਾਰਕਿੰਗ ਦੇ ਬਾਹਰ ਵੀ ਪਰਚੀਆਂ ਕੱਟੀਆਂ ਜਾਂਦੀਆਂ। ਸਵਾਲ ਇੱਥੇ ਇਹ ਖੜਾ ਹੁੰਦਾ ਕਿ ਇਹ ਕਿਹੜੀ ਕਾਰਪੋਰੇਸ਼ਨ ਦੇ ਅੰਡਰ ਇਹ ਜ਼ਮੀਨ ਆਉਂਦੀ ਹੈ। ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ, ਮੌਜੂਦ ਹਾਂ ludhiana ਦੇ ਮਾਡਲ ਟਾਊਨ ਇਲਾਕੇ ਦੇ ਵਿੱਚ, ਜਿੱਥੇ ਕਿ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਟਿਊਸ਼ਨ ਮਾਰਕੀਟ ਆ ਜਿਹੜੀ ਕਹੀ ਜਾਂਦੀ ਹੈ। ਇੱਥੇ ਕਾਫੀ ਸਟੂਡੈਂਟਸ ਜਿਹੜੇ ਆਉਂਦੇ ਨੇ, ਕਿਉਂਕਿ ਕਾਫੀ ਇੱਥੇ ਕੋਚਿੰਗ ਸੈਂਟਰ ਜਾਂ ਇਮੀਗ੍ਰੇਸ਼ਨ ਸੈਂਟਰ ਜਾਂ ਫਿਰ ਟਿਊਸ਼ਨ ਸੈਂਟਰ ਇੱਥੇ ਕਾਫੀ ਬਣੇ ਹੋਏ ਨੇ। ਇੱਥੇ ਇੱਕ ਤਸਵੀਰ ਮੈਂ ਤੁਹਾਨੂੰ ਦਿਖਾਊਂਗਾ ਕਿ ਅਸੀਂ ਜਿੱਥੇ ਖੜ੍ਹੇ ਹਾਂ ਇਸ ਪਾਰਕਿੰਗ ਦੇ ਵਿੱਚ ਜਿੰਨੀਆਂ ਗੱਡੀਆਂ ਜਾਂ ਮੋਟਰਸਾਈਕਲ ਲੱਗਦੇ ਆ, ਉਹਨਾਂ ਦੀ ਇੱਕ ਪਰਚੀ ਆ ਜਿਹੜੀ ਕੱਟੀ ਜਾਂਦੀ ਹੈ। ਇਹ ਪਾਰਕਿੰਗ ਯਾਨੀ ਕਿ ਪੇਡ ਹੈ, ਇੱਥੇ ਬੰਦੇ ਬਿਠਾਏ ਹੋਏ ਨੇ ਔਰ ਪਰਚੀ ਕੱਟਦੇ ਨੇ, ਪੈਸੇ ਲੈਂਦੇ ਨੇ। ਇੱਕ ਤਸਵੀਰ ਤੁਹਾਨੂੰ ਇਹ ਦਿਖਾਉਂਦੇ ਆ ਕਿ ਇਹ ਕਾਰਪੋਰੇਸ਼ਨ ਦੀ ਜ਼ਮੀਨ, ਇਹ ਸੜਕ ਦੇ ਕਿਨਾਰੇ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਇਹਨਾਂ ਗੱਡੀਆਂ ਦੀ ਪਰਚੀ ਵੀ ਕੱਟੀ ਜਾਂਦੀ ਹੈ। ਪਾਰਕਿੰਗ ਦੇ ਅੰਦਰ ਗੱਡੀਆਂ ਅਗਰ ਲੱਗਦੀਆਂ ਨੇ, ਉਸ ਚੀਜ਼ ਦੀ ਸਮਝ ਤਾਂ ਆਉਂਦੀ ਹੈ ਕਿ ਉਹ ਉੱਥੇ ਜਿਹੜੀ ਪਾਰਕਿੰਗ ਦੀ ਫੀਸ ਜਿਹੜੀ ਇਹ ਲੈਂਦੇ ਨੇ, ਲੇਕਿਨ ਗੱਡੀਆਂ ਬਾਹਰ ਜਿਹੜੀਆਂ ਲੱਗਦੀਆਂ ਨੇ ਰੋਡ ਦੇ ਉੱਪਰ, ਉਸ ਦੀ ਫੀਸ ਵੀ ਜਿਹੜੀ ਲਈ ਜਾਂਦੀ ਹੈ। ਖੈਰ, ਗੱਲਬਾਤ ਕਰਾਂਗੇ ਇੱਥੇ। ਤੁਸੀਂ ਇੱਥੇ ਪਾਰਕਿੰਗ ਵਾਲੇ ਹੋ ਜੀ? ਹਾਂਜੀ, ਆ ਸੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਇੱਥੇ ਪਾਰਕਿੰਗ ਦੇ ਵਿੱਚ ਕਿੰਨੇ ਮੋਟਰਸਾਈਕਲ ਔਰ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਇਸ ਮਾਰਕੀਟ ਦੇ ਦੋਨੋਂ ਸਾਈਡਾਂ ਦੇ ਉੱਤੇ ਬੂਥ ਨੇ ਜਿਹੜੇ ਬਣੇ ਹੋਏ ਨੇ ਕਿ ਜਿੱਥੇ ਇਹਨਾਂ ਦੇ ਮੁੰਡੇ ਆ ਜਿਹੜੇ ਬੈਠੇ ਨੇ ਔਰ ਪਰਚੀਆਂ ਕੱਟਦੇ ਨੇ। ਖੈਰ, ਗੱਲ ਇਹ ਹੈ ਕਿ ਇਸ ਮਾਰਕੀਟ ਦੇ ਅੰਦਰ ਅਗਰ ਇਹ ਪਾਰਕਿੰਗ ਬਣੀ ਹੋਈ ਹੈ ਤੇ ਇਸ ਮਾਰਕੀਟ ਦੀ ਸੁਵਿਧਾ ਵਾਸਤੇ ਪਾਰਕਿੰਗ ਬਣੀ ਹੈ ਕਿ ਲੋਕ ਆਪਣੇ ਵਹੀਕਲ ਇੱਥੇ ਖੜ੍ਹੇ ਕਰਨ। ਇਸ ਦੀ ਪਰਚੀ ਆ ਜਿਹੜੀ ਕਿਉਂ ਲਈ ਜਾਂਦੀ ਹੈ, ਉਹ ਵੀ ਗੱਲਬਾਤ ਕਰਾਂਗੇ। ਖੈਰ, ਇਹ ਪਰਚੀ ਹੈ ਜਿਹੜੀ ਮੈਂ ਸਮਝਦਾ ਕਿ ਨਹੀਂ ਬਣਦੀ, ਕਿਉਂਕਿ ਇਹ ਕਿਸੇ ਵੀ ਕਾਰਪੋਰੇਸ਼ਨ ਦੇ ਅੰਡਰ ਇਹ ਜ਼ਮੀਨ ਆ ਜਿਹੜੀ ਨਹੀਂ ਆਉਂਦੀ। ਖੈਰ, ਜਿਹੜੀ ਕਾਰਪੋਰੇਸ਼ਨ ਦੇ ਅੰਡਰ ਜ਼ਮੀਨ ਆਉਂਦੀ ਹੈ ਕਿ ਪਾਰਕਿੰਗ ਤੋਂ ਜਿਹੜਾ ਬਾਹਰਲਾ ਹਿੱਸਾ ਆ, ਜਿੱਥੇ ਰੋਡ ਹੈ, ਰੋਡ ਸਾਈਡ ਦੇ ਉੱਤੇ ਜਿਹੜੀਆਂ ਗੱਡੀਆਂ ਖੜ੍ਹਦੀਆਂ ਨੇ, ਉਹਨਾਂ ਦੀ ਪਰਚੀ ਵੀ ਇਹ ਮੁੰਡੇ ਜਿਹੜੇ ਕੱਟਦੇ ਨੇ। ਇੱਕ ਤਸਵੀਰ ਤੁਹਾਨੂੰ ਮੈਂ ਦਿਖਾਊਂਗਾ ਕਿ ਸਾਹਮਣੇ ਇੱਕ ਅੰਕਲ ਖੜ੍ਹੇ ਨੇ ਜਿਨ੍ਹਾਂ ਦੇ ਗਲੇ ਦੇ ਵਿੱਚ I card ਜਿਹੜਾ ਪਾਇਆ ਹੋਇਆ, ਉਹ ਸਪੈਸ਼ਲੀ ਡਿਊਟੀ ਉਹਨਾਂ ਦੀ ਰੋਡ ਦੇ ਉੱਤੇ ਹੀ ਹੈ ਕਿ ਅਗਰ ਕੋਈ ਸਕੂਟਰ ਮੋਟਰਸਾਈਕਲ ਵੀ ਰੋਡ ਦੇ ਕਿਨਾਰੇ ਲੱਗਦਾ ਜਾਂ ਗੱਡੀ ਲੱਗਦੀ ਹੈ, ਉਸ ਦੀ ਪਰਚੀ ਜਿਹੜੀ ਹੈਗੀ ਆ ਉਹ ਵੀ ਕੱਟੀ ਜਾਂਦੀ ਹੈ। ਖੈਰ, ਬੂਥ ਵੱਲ ਲੈ ਕੇ ਚੱਲਦੇ ਹਾਂ ਤੁਹਾਨੂੰ, ਬੂਥ ਵੱਲ ਦੇਖਦੇ ਹਾਂ ਕਿ ਜਿਹੜੇ ਇੱਥੇ ਦੇ ਜਿਨ੍ਹਾਂ ਕੋਲੇ ਠੇਕਾ ਜਿਹੜਾ ਹੈਗਾ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਪਾਰਕਿੰਗ ਦੇ ਵਿੱਚ ਪੇਡ ਹੈ ਜਿਹੜੀ ਪਾਰਕਿੰਗ ਇਹ ਕਿਉਂ ਬਣਾਈ ਹੋਈ ਹੈ। ਪਾਰਕਿੰਗ ਮਾਰਕੀਟ ਦੀ ਸੁਵਿਧਾ ਵਾਸਤੇ ਪਾਰਕਿੰਗ ਇੱਕ ਬਣੀ ਹੁੰਦੀ ਹੈ। ਅਗਰ ਉੱਥੇ ਵੀ ਫੀਸ ਲਈ ਜਾਵੇਗੀ, ਪਰਚੀਆਂ ਕੱਟੀਆਂ ਜਾਣਗੀਆਂ, ਪੈਸੇ ਲਏ ਜਾਣਗੇ, ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਗੋਰਖ ਧੰਦਾ ਹੈ ਜਿਹੜਾ ਇੱਕ ਤਰ੍ਹਾਂ ਦਾ ਇਹ ਬਣਿਆ ਹੋਇਆ। ਆਹ ਦੇਖ ਸਕਦੇ ਹੋ ਤੁਸੀਂ ਇਹ ਬੂਥ ਜਿਹੜਾ ਬਣਿਆ ਹੋਇਆ, ਲੇਕਿਨ ਇਸ ਬੂਥ ਦੇ ਉੱਤੇ ਫਿਲਹਾਲ ਕੋਈ ਲੜਕਾ ਮੌਜੂਦ ਨਹੀਂ ਹੈ। ਇੱਕ ਲੜਕਾ ਇੱਥੇ ਮੌਜੂਦ ਸੀ, ਲੇਕਿਨ ਸ਼ਾਇਦ ਉਹ ਸਾਨੂੰ ਦੇਖ ਕੇ ਇੱਥੋਂ ਫਰਾਰ ਹੋ ਗਿਆ। ਮਾਰਕੀਟ ਦੇ ਦੂਸਰੀ ਸਾਈਡ ਦੇ ਉੱਤੇ ਤੁਹਾਨੂੰ ਲੈ ਕੇ ਚੱਲਦੇ ਆ, ਮਾਰਕੀਟ ਦੇ ਦੂਸਰੀ ਸਾਈਡ ਦੇ ਉੱਤੇ ਵੀ ਤੁਹਾਨੂੰ ਲੈ ਕੇ ਚੱਲਦੇ ਆ, ਗੱਲਬਾਤ ਕਰਦੇ ਹਾਂ ਕਿ ਅਗਰ ਕੋਈ ਇੱਥੇ ਨੁਮਾਇੰਦਾ ਸਾਨੂੰ ਮਿਲ ਜਾਵੇ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼।
ਜਗਦੀਸ਼ ਜੀ, ਇਹ ਪਾਰਕਿੰਗ ਹੈ ਜਿਹੜੀ ਪੇਡ ਹੈ?
ਸਾਰੀ ਪੇਡ।
ਸਾਰੀ ਪੇਡ ਹੈ। ਇੱਥੇ ਕਿੰਨੇ ਪੈਸੇ ਲੱਗਦੇ ਆ ਬਾਈਕ ਦੇ, ਸਕੂਟਰ, ਮੋਟਰਸਾਈਕਲ ਦੇ ਜਾਂ ਫਿਰ ਗੱਡੀ ਦੇ?
15-20।
30 ਰੁਪਏ ਕਾਹਦੇ ਗੱਡੀ ਦੇ?
ਹਾਂਜੀ।
ਅੱਛਾ, ਮੈਨੂੰ ਇਹ ਦੱਸੋ, ਜਿਹੜੇ ਬਾਹਰ ਗੱਡੀਆਂ ਖੜ੍ਹਦੀਆਂ, ਇਸ ਦੀ ਪਾਰਕਿੰਗ ਵੀ ਲੈਂਦੇ ਹੋ?
ਸਾਰੀ ਹੈ ਹੀ ਪੇਡ, ਸ਼ੁਰੂ ਤੋਂ ਹੀ ਚੱਲ ਰਹੀ ਹੈ ਇੱਦਾਂ ਹੀ।
ਇਹ ਕਾਰਪੋਰੇਸ਼ਨ ਦੇ ਅੰਡਰ ਆਉਂਦੀ, ਕਿਹਦੇ ਅੰਡਰ ਆਉਂਦੀ ਹੈ?
ਕਾਰਪੋਰੇਸ਼ਨ ਦੇ ਅੰਡਰ ਹੀ ਹੈ ਜੀ, ਮਿਊਨਸੀਪਲ ਕਾਰਪੋਰੇਸ਼ਨ।
ਇਹ parking ਦੀ ਸੁਵਿਧਾ ਤਾਂ ਮਾਰਕੀਟ ਨੂੰ ਜਿਹੜੀ ਹੈਗੀ ਆ ਫ੍ਰੀ ਹੁੰਦੀ ਹੈ, ਤੇ ਇੱਦਾਂ ਕਿਵੇਂ ਅਥਾਰਟੀ?
D zone. ਇਹ ਡੀ ਜ਼ੋਨ 'ਚ ਜਾ ਕੇ ਗੱਲ ਕਰੋ ਨਾ, ਸਾਨੂੰ ਥੋੜ੍ਹੀ ਇਸ ਗੱਲ ਦਾ ਪਤਾ।
ਤੁਸੀਂ ਤਾਂ ਪ੍ਰਾਈਵੇਟ ਬੰਦੇ ਹੋ ਨਾ, ਇਹ ਕਾਰਪੋਰੇਸ਼ਨ ਵੱਲੋਂ?
ਅਸੀਂ ਤਾਂ ਪ੍ਰਾਈਵੇਟ ਹੀ ਹੈ ਜੀ, ਠੇਕੇ 'ਤੇ, ਅਸੀਂ ਤਾਂ ਠੇਕੇਦਾਰ ਵੱਲੋਂ ਖੜ੍ਹੇ ਹਾਂ।
ਠੇਕੇਦਾਰ ਕੌਣ?
ਸੋਨੂ ਇੰਟਰਪ੍ਰਾਈਜ਼।
ਗੱਲ ਕਰਾ ਸਕਦੇ ਹੋ?
ਮੈਂ ਥੋੜ੍ਹੀ ਗੱਲ ਕਰਾਊਂਗਾ ਭਾਅ ਜੀ, ਤੁਸੀਂ ਗੱਲ ਕਰਨਾ ਤੁਸੀਂ ਐਂ ਕਰੋ, ਉੱਧਰਲੇ ਪਾਸੇ ਮੁੰਡਾ ਖੜ੍ਹਾ ਦੀਪਾ, ਮੁੰਡਿਆਂ ਦਾ ਨਾਮ ਹੈ, ਅਤੇ ਉੱਧਰ ਖੜ੍ਹਾ ਲਾਡੀ, ਉਹਨਾਂ ਨਾਲ ਕਹੋ, ਉਹਨਾਂ ਨੂੰ ਕਹੋ, ਗੱਲ ਕਰਾ ਦੇਣਗੇ ਤੁਹਾਡੀ।
ਨੰਬਰ ਦੇ ਦਿਓ। ਅੱਛਾ,
ਬਹੁਤ।
ਕੀ ਸਮਝਦੇ ਹੋ ਕਿ ਪਾਰਕਿੰਗ ਦੇ ਅੰਦਰ ਤਾਂ ਜਿਹੜੀਆਂ ਗੱਡੀਆਂ ਲੱਗਦੀਆਂ ਉਸ ਦੀ ਪਰਚੀ ਕੱਟਦੇ ਆ, ਖੈਰ ਉਹ ਤਾਂ ਮੁੱਦਾ ਬਾਅਦ 'ਚ ਅਸੀਂ ਦੇਖਾਂਗੇ, ਲੇਕਿਨ ਗੱਲ ਇਹ ਹੈ ਕਿ ਇਹ ਜ਼ਮੀਨ ਆ ਜਿਹੜੀ ਰੋਡ ਦੇ ਕਿਨਾਰੇ ਗੱਡੀਆਂ ਖੜੀਆਂ ਹੁੰਦੀਆਂ, ਇੱਥੇ ਵੀ ਪਰਚੀਆਂ ਕੱਟੀਆਂ ਜਾਂਦੀਆਂ।
ਵੀਰ ਜੀ, ਪਾਰਕਿੰਗ ਹੈ ਹੀ ਨਹੀਂ। ਕਿਹੜੀ ਪਾਰਕਿੰਗ ਦੱਸੋ ਤਾਂ ਸਹੀ ਮੈਨੂੰ, ਕਿਹੜੀ ਸੁਵਿਧਾ ਹੈ ਦੱਸੋ ਮੈਨੂੰ, ਕਿੱਥੇ ਵਾਸ਼ਰੂਮ ਆ? ਵਾਸ਼ਰੂਮ ਕਿੱਥੇ ਆ? ਬਿਨਾਂ ਮਤਲਬ ਤੋਂ ਪਾਰਕਿੰਗ ਦਾ ਕੀ ਫਾਇਦਾ ਵਾ? ਇਹ ਤਾਂ ਪਹਿਲਾਂ ਵੀ ਮੇਰੀ 2-3 ਵਾਰ ਬਹਿਸ ਹੋਈ ਆ, ਪਰ ਕੋਈ ਸੁਣਦਾ ਹੀ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ।
ਤੁਸੀਂ ਇਸ ਮਾਰਕੀਟ 'ਚ ਕੰਮ ਕਰਦੇ ਹੋ?
ਮੈਂ ਤਾਂ ਆਇਆ ਵਾਂ, ਕੰਮ ਆਇਆ ਵਾਂ ਮੈਂ, 4-5 ਵਾਰ ਗੇੜੇ ਲੱਗ ਚੁੱਕੇ ਆ, ਪਰ ਮੈਂ ਵੀ ਹੁਣ ਕਹਿੰਦਾ ਸਾਰੇ ਉਰੇ ਕਹਿੰਦੇ ਨੇ ਵੀ ਨਜਾਇਜ਼ ਕਰਦੇ ਨੇ।
ਕਿੰਨੇ ਪੈਸੇ ਲੈਂਦੇ ਆ ਗੱਡੀ ਦੇ? ਕਿੰਨੇ ਪੈਸੇ ਲੈਂਦੇ?
30 ਰੁਪਏ ਜੀ।
30 ਰੁਪਏ। ਔਰ ਜਿਹੜਾ ਬਾਈਕ ਦੇ?
ਬਾਈਕ ਦਾ ਪਤਾ ਨਹੀਂ ਮੈਨੂੰ, 30 ਰੁਪਏ, ਹਾਂਜੀ 30 ਰੁਪਏ।
ਤੁਸੀਂ ਰੈਗੂਲਰ ਇੱਥੇ ਆਉਂਦੇ ਜਾਂਦੇ ਹੋ?
ਮੇਰਾ ਹਾਂਜੀ ਹਰ ਹਫ਼ਤੇ ਕੰਮ ਗੇੜਾ ਹੈਗਾ ਵਾ, ਪਰ ਨਜਾਇਜ਼ ਆ ਜੀ ਇਹ।
ਨਜਾਇਜ਼ ਸਮਝਦੇ ਹੋ?
ਬਿਲਕੁਲ ਨਜਾਇਜ਼ ਆ ਜੀ, 2 ਨੰਬਰ ਦਾ ਵਾ ਜੀ, ਸ਼ਰੇਆਮ ਕਹਿੰਦਾ ਵਾ, ਇਹਨਾਂ ਨੂੰ ਵੀ ਪਤਾ ਵਾ ਜੀ, ਇਹ ਤਾਂ ਇਹਨਾਂ ਨੂੰ ਵੀ ਪਤਾ ਨਜਾਇਜ਼ ਆ।
ਚਲੋ ਪਾਰਕਿੰਗ ਦੇ ਅੰਦਰ ਤਾਂ ਫਿਰ ਵੀ ਸਮਝ ਆਉਂਦੀ ਹੈ, ਲੇਕਿਨ ਨਾ ਤਾਂ ਸੜਕ ਦੇ ਕਿਨਾਰੇ ਗੱਡੀਆਂ ਜਿਹੜੀਆਂ ਲੱਗੀਆਂ।
ਕਿਉਂ ਦੀ ਆ? ਨਹੀਂ ਨਹੀਂ ਨਹੀਂ, ਕਿਹਦੀ ਆ, ਕਿਹਦੀ ਪ੍ਰੋਪਰਟੀ ਆ ਦੱਸੋ ਤਾਂ ਸਹੀ ਮੈਨੂੰ। ਕੋਈ ਪ੍ਰਾਈਵੇਟ ਪ੍ਰੋਪਰਟੀ ਆ ਤੁਸੀਂ ਤਾਂ ਲਓ, ਤਾਂ ਲੈਣਾ ਬਣਦਾ ਵਾ।
ਉਹੀ ਸਾਡਾ ਸਵਾਲ ਇਹਨਾਂ ਠੇਕੇਦਾਰਾਂ ਨੂੰ ਆ ਕਿ ਤੁਸੀਂ ਇੱਥੇ ਨੁਮਾਇੰਦੇ ਆਪਣੇ ਬਿਠਾਏ ਨੇ, ਕੋਈ ਵੀ ਗੱਡੀ ਖੜੀ ਕਰਦਾ ਤੁਸੀਂ ਪੈਸੇ ਲੈਂਦੇ ਹੋ, ਇਹ ਪੈਸੇ ਕਿਸ ਵਾਸਤੇ? ਕਿਉਂਕਿ ਮਾਰਕੀਟ ਬਣੀ ਆ, ਮਾਰਕੀਟ ਦੀ ਸੁਵਿਧਾ ਵਾਸਤੇ ਲੋਕਾਂ ਨੂੰ ਇੱਕ ਪਾਰਕਿੰਗ ਦਿੱਤੀ ਗਈ ਹੈ, ਉਹ ਵੀ ਤੁਸੀਂ ਪੇਡ ਕਰ ਕੀ ਸਮਝਦੇ ਹੋ, ਗੋਰਖ ਧੰਦਾ ਚੱਲਦੇ ਆ?
ਬਿਲਕੁਲ ਬਿਲਕੁਲ ਬਿਲਕੁਲ। ਸਾਰੇ ਕਿਤੇ ਆ ਵੀਰ ਜੀ, ਸਾਰੇ ਕਿਤੇ ਸ਼ਰੇਆਮ ਆ, ਇਹ ਤਾਂ ਸ਼ਰੇਆਮ ਆ। ਕਿਹਦਾ ਹੈਗਾ ਕਿਹਦਾ ਪਹਿਲਾਂ ਇਹ ਪਤਾ ਹੋਣਾ ਚਾਹੀਦਾ, ਕਾਰਪੋਰੇਸ਼ਨ ਦਾ ਕਿਹਦਾ ਵਾ ਪਤਾ ਹੀ ਨਹੀਂ ਕਿਸੇ ਦਾ।
ਪਤਾ ਨਹੀਂ ਕੀ ਸਮਝਦੇ ਹੋ, ਗੈਰ ਕਾਨੂੰਨੀ ਹੈ?
ਹੁਣ ਇਹ ਦੇਖੋ ਏਰੀਆ ਵੰਡਿਆ ਹੋਇਆ, ਇੱਧਰ ਲਾਏਂਗੇ ਕਿਸੇ ਹੋਰ ਦਾ, ਆਹ ਉਹ ਸਾਈਡ ਚਲੇ ਜਾਏਂਗੇ ਕਿਸੇ ਹੋਰ ਦਾ, ਅੰਦਰ ਕਿਸੇ ਹੋਰ ਦਾ, ਕਿਸੇ ਹੋਰ ਦਾ।
ਅੱਛਾ, ਇਹ ਵੀ ਏਰੀਆ ਵੰਡੇ ਹੋਏ ਨੇ।
ਹਾਂਜੀ ਹਾਂਜੀ, ਆਹ ਮੈਂ ਤੁਹਾਨੂੰ ਦਿਖਾ ਦਿੰਦਾ, ਆ ਪੁੱਛ ਲਓ, ਆ ਜਾਓ ਉੱਥੇ ਉੱਧਰ ਖੜੋ।
ਸੋ ਇਹਨਾਂ ਦਾ ਕਹਿਣਾ ਹੈ ਕਿ ਏਰੀਏ ਜਿਹੜੇ ਵੰਡੇ ਹੋਏ ਨੇ। ਖੈਰ ਉੱਧਰ ਵੀ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਸਮਝਦੇ ਹਾਂ ਕਿ ਆਖਿਰਕਾਰ ਇਹ ਪਾਰਕਿੰਗ ਦੇ ਨਾਲ ਨਾਲ ਬਾਹਰ ਵੀ ਜਿਹੜੀਆਂ ਗੱਡੀਆਂ ਖੜੀਆਂ ਹੁੰਦੀਆਂ ਉਹਨਾਂ ਦੇ ਵੀ ਪੈਸੇ ਜਿਹੜੇ ਕੱਟਦੇ ਨੇ, ਉਹਨਾਂ ਦੇ ਵੀ ਪੈਸੇ ਲੈਂਦੇ ਨੇ, ਪਰਚੀ ਹੱਥ 'ਚ ਥਮਾ ਜਾਂਦੇ ਨੇ। ਜਿਹੜੇ ਅੰਕਲ ਨਾਲ ਤੁਹਾਡੀ ਗੱਲ ਕਰਵਾਈ ਹੈ, ਉਹ ਅੰਕਲ ਦੀ ਡਿਊਟੀ ਰੋਡ ਦੇ ਉੱਪਰ ਹੈ ਕਿ ਅਗਰ ਕੋਈ ਆ ਕੇ ਗੱਡੀ ਲੱਗਦੀ ਹੈ ਨਾਲ ਦੀ ਨਾਲ ਇੱਕ ਪਰਚੀ ਉਹਨਾਂ ਨੂੰ ਦੇ ਦਿੰਦੇ ਨੇ। ਖੈਰ ਉਹਨਾਂ ਨੇ ਦੱਸਿਆ ਕਿ ਸੋਨੂ ਐਂਟਰਪ੍ਰਾਈਜ਼ਸ ਦੇ ਨਾਮ ਤੇ ਇਹ ਜਿਹੜਾ ਠੇਕਾ ਚੱਲਦਾ ਪਿਆ, ਉਹ ਠੇਕੇਦਾਰ ਦਾ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੇ ਨਾਮ ਦੱਸਿਆ ਕਿ ਸੋਨੂ ਐਂਟਰਪ੍ਰਾਈਜ਼ਸ। ਦੇਖ ਸਕਦੇ ਹੋ ਤੁਸੀਂ, ਲੋਕਾਂ ਦਾ ਵੀ ਇੱਥੇ ਇਹ ਕਹਿਣਾ ਹੈ ਕਿ ਇੱਕ ਤਰ੍ਹਾਂ ਦਾ ਗੋਰਖ ਧੰਦਾ ਇੱਥੇ ਚੱਲ ਰਿਹਾ। ਪਾਰਕਿੰਗ ਦੇ ਅੰਦਰ ਵੀ ਪਰਚੀਆਂ ਕੱਟੀਆਂ ਜਾਂਦੀਆਂ, ਪਾਰਕਿੰਗ ਦੇ ਬਾਹਰ ਵੀ ਪਰਚੀਆਂ ਕੱਟੀਆਂ ਜਾਂਦੀਆਂ। ਸਵਾਲ ਇੱਥੇ ਇਹ ਖੜਾ ਹੁੰਦਾ ਕਿ ਇਹ ਕਿਹੜੀ ਕਾਰਪੋਰੇਸ਼ਨ ਦੇ ਅੰਡਰ ਇਹ ਜ਼ਮੀਨ ਆਉਂਦੀ ਹੈ, ਇਹ ਕਿਵੇਂ ਠੇਕੇਦਾਰ ਇੱਥੇ ਬੈਠੇ ਨੇ, ਕਿਸ ਦੀ ਇਜਾਜ਼ਤ ਦੇ ਨਾਲ ਠੇਕੇਦਾਰ ਇੱਥੇ ਬੈਠੇ ਨੇ, ਕਿਉਂ ਇੱਥੇ ਪਰਚੀਆਂ ਕੱਟੀਆਂ ਜਾਂਦੀਆਂ ਨੇ? ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੰਨਾ ਕੁ ਜ਼ਿਆਦਾ ਰਸ਼ ਹੁੰਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬਹੁਤ ਸਾਰੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਆਉਂਦੇ ਨੇ। ਸਵਾਲ ਇੱਥੇ ਇਹ ਖੜਾ ਹੁੰਦਾ, ਆਹ ਦੇਖੋ ਤੁਸੀਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਛਾਬੜਾ।
ਅੱਛਾ, ਤੁਸੀਂ ਇੱਥੇ ਪਾਰਕਿੰਗ ਦਾ ਕੰਮ ਕਰਦੇ ਹੋ? ਆਹ ਸਾਈਡ 'ਤੇ ਆ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਪਾਰਕਿੰਗ ਲੱਗਦੀ ਹੈ ਇੱਥੇ ਕਾਰ ਦੀ?
ਗੱਡੀ 30 ਰੁਪਏ ਪਾਰਕਿੰਗ ਹੈ ਜੀ, ਬਾਈਕ ਦੇ 15 ਰੁਪਏ ਆ।
ਹਾਂ, ਇਹ ਮੈਨੂੰ ਇਹ ਦੱਸੋ ਕਿ ਕਿਸ ਦੀ ਇਜਾਜ਼ਤ ਦੇ ਨਾਲ ਇੱਥੇ ਪਰਚੀ ਕੱਟੀ ਜਾਂਦੀ?
ਇਹ ਕਾਰਪੋਰੇਸ਼ਨ ਦੀ ਇਜਾਜ਼ਤ ਦੇ ਨਾਲ ਕੱਟੀ ਜਾਂਦੀ ਸਰ, ਸਾਡੇ ਠੇਕੇਦਾਰ ਨੇ ਟੈਂਡਰ ਲਿਆ ਹੋਇਆ
ਟੈਂਡਰ ਲਿਆ ਹੋਇਆ। ਕਿਹੜੀ ਕਾਰਪੋਰੇਸ਼ਨ ਦੇ ਅੰਡਰ ਹੁੰਦਾ ਹੈ?
ਹੈ ਡੀ ਜ਼ੋਨ ਦੇ।
ਡੀ ਜ਼ੋਨ ਦੇ ਅੰਦਰ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਇਹ ਕਿਹੜਾ ਐਮਐਲਏ ਕਿਹੜੇ ਪੈਂਦੇ ਨੇ ਇਸ ਏਰੀਏ ਨੂੰ?
MLA Gogi.
Gogi ਜੀ ਪੈਂਦੇ ਨੇ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਕਿ ਰੋਜ਼ ਦੀਆਂ ਕਿੰਨੀਆਂ ਕੁ ਗੱਡੀਆਂ ਇੱਥੇ ਆਉਂਦੀਆਂ ਨੇ?
ਮੇਰੇ ਕੋਲ ਜਿਹੜੀਆਂ ਗੱਡੀਆਂ ਲੱਗਦੀਆਂ 40, 30 ਜਾਂ ਤੇ 40।
30 ਤੋਂ 40 ਡੇਲੀ ਦੀਆਂ।
ਹਾਂਜੀ।
ਤੇ ਬਾਈਕ?
ਬਾਈਕ 5, 7, 10 ਬਸ, ਜ਼ਿਆਦਾ।
ਮਤਲਬ ਇਹ ਮਾਰਕੀਟ ਦੇ ਵਿੱਚ ਵੀ ਹਿੱਸਾ ਹੈ ਜਿਹੜਾ ਵੰਡਿਆ ਹੋਇਆ ਤੁਸੀਂ ਵੀ ਤੁਸੀਂ ਇੱਕ ਜ਼ੋਨ 'ਚ ਕੰਮ ਕਰਨਾ, ਦੂਸਰੇ ਨੇ ਦੂਸਰੇ ਜ਼ੋਨ 'ਚ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਿੰਨੇ ਹਿੱਸੇ ਵੰਡੇ ਹੋਏ ਨੇ?
ਆਪਣਾ ਆਪਣਾ ਏਰੀਆ ਇਹ ਚਾਹ ਵਾਲੇ ਤੋਂ ਲਾ ਕੇ ਉਹ ਜਿੱਥੇ ਸਕੂਟਰੀ ਖੜ੍ਹੀ ਹੈ ਉੱਥੇ ਤੱਕ ਮੇਰੇ ਕੋਲ ਆ।
ਹਾਂ ਜੀ। ਅੱਛਾ, ਕਿੰਨੇ ਕਿੰਨੇ ਏਰੀਆ ਵੰਡੇ ਹੋਏ ਨੇ ਤੁਸੀਂ ਮਾਰਕੀਟ 'ਚ?
ਉਸ ਤੋਂ ਉਰੇ ਉਰੇ ਥੋੜ੍ਹਾ ਹੈ।
ਦੋ ਜਾਂ ਤਿੰਨ?
1, 2, 3, 4।
ਚਾਰ ਏਰੀਆ ਵੰਡੇ ਹੋਏ ਨੇ। ਚਾਰ ਏਰੀਆ ਨੂੰ ਅਲੱਗ-ਅਲੱਗ ਬੰਦੇ ਸੰਭਾਲਦੇ।
ਹਾਂਜੀ ਹਾਂਜੀ।
ਡੀ ਐਕਸਟੈਂਸ਼ਨ ਕਿੱਥੇ ਆ?
ਇਹ ਤੁਹਾਡੀ ਪਰਚੀ ਹੈ?
ਹਾਂਜੀ,
ਇਹ ਪਰਚੀ ਹੈ ਜੀ, ਪਰਚੀ ਤੁਸੀਂ ਦੇਖ ਸਕਦੇ ਹੋ, Model Town extension parking, GST number ਲਿਖਿਆ, ਸੋਨੂ ਐਂਟਰਪ੍ਰਾਈਜ਼ਰ ਲਿਖਿਆ ਹੋਇਆ, ਔਰ ਰਿਸਿਪਟ ਨੰਬਰ ਹੈ, vehicle number, date, time, price 30 ਰੁਪਈਏ।
ਮਾਡਲ ਟਾਊਨ ਐਕਸਟੈਂਸ਼ਨ।
No claim for uninsured lost vehicle, ₹100 will be charged if ticket lost. Parking timing 6 AM to 12 AM। ਯਾਨੀ ਕਿ ਇਹਨਾਂ ਦਾ ਇਹ ਵੀ ਕਹਿਣਾ ਆ, ਪਾਰਕਿੰਗ ਦੇ ਜਿਹੜੇ ਪੈਸੇ ਲੈਂਦੇ, ਇਹਨਾਂ ਦਾ ਇਹ ਵੀ ਕਹਿਣਾ ਕਿ no claim for uninsured lost vehicle, ਅਗਰ ਇੱਥੇ ਤੁਹਾਡਾ ਵਹੀਕਲ ਚੋਰੀ ਹੋ ਜਾਂਦਾ ਹੈ ਤਾਂ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ। ਜੇ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ ਤੇ ਫਿਰ ਪਾਰਕਿੰਗ ਕਿਸ ਚੀਜ਼ ਦੀ, ਕਿਸ ਚੀਜ਼ ਦੀ ਪਰਚੀ ਕੱਟੀ ਜਾ ਰਹੀ ਹੈ? ਕਿਉਂਕਿ ਇਹਦੇ ਉੱਤੇ ਗੱਡੀ ਨੰਬਰ ਵੀ ਲਿਖਿਆ ਹੋਇਆ ਹੈ। ਗੱਡੀ ਨੰਬਰ ਲਿਖੇ ਨੇ ਹੋਣ ਦੇ ਬਾਵਜੂਦ ਇਹ ਕਹਿ ਰਹੇ ਹੈ ਕਿ ਇੱਥੋਂ ਅਗਰ ਤੁਹਾਡੀ ਗੱਡੀ ਚੋਰੀ ਹੋ ਜਾਂਦੀ ਹੈ ਤੇ ਇਸ ਦੀ ਅਸੀਂ ਜ਼ਿੰਮੇਵਾਰ ਨਹੀਂ ਹੈ। ਕੀ ਸਮਝਦੇ ਹੋ ਜੀ?
ਸਰ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੀ, ਕਿਸ ਗੱਲ ਦੇ ਪੈਸੇ ਲੈ ਰਹੇ ਨੇ?
ਤੁਸੀਂ ਮੈਨੂੰ ਆਹ ਪਰਚੀ ਦੇ ਵਿੱਚ ਲਿਖਿਆ ਕਿ ਅਗਰ ਤੁਹਾਡੀ ਗੱਡੀ ਚੋਰੀ ਹੋ ਜਾਂਦੀ ਹੈ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ।
ਅਗਰ ਤੁਹਾਡੇ ਕੋਲ ਇੰਸ਼ੋਰੈਂਸ ਨਹੀਂ ਹੈ
ਜੀ,
ਤਾਂ ਅਨਇੰਸ਼ੋਰਡ।
ਅਨਇੰਸ਼ੋਰਡ ਗੱਡੀ ਹੈ
ਉਹਦੇ ਨਾਲ ਉਹ ਸਰ, ਅਨਇੰਸ਼ੋਰਡ ਦਾ ਮਤਲਬ ਹੁੰਦਾ ਐਕਸੀਡੈਂਟ ਦਾ ਕਲੇਮ, ਚੋਰੀ ਦਾ ਕਲੇਮ ਨਹੀਂ।
ਨਾ ਕਿ ਪਾਰਕਿੰਗ ਦਾ।
ਹਾਂਜੀ।
ਨਹੀਂ, ਉਹਦੇ ਵਿੱਚ ਉਹੀ ਵਿੱਚ ਜੋ ਕੁਝ ਲਿਖਿਆ ਹੈ ਨਾ,
ਰੂਲ ਰੈਗੂਲੇਸ਼ਨ ਪੜ੍ਹ, ਰੂਲ ਪੜ੍ਹ ਕੇ ਲਿਖੋ ਨਾ ਸਰ।
ਬਾਕੀ ਅਸੀਂ ਤਾਂ ਦਿਹਾੜੀ ਤੇ ਖੜ੍ਹੇ ਹਾਂ, ਅਸੀਂ ਲੋਕ ਤਾਂ ਦਿਹਾੜੀ ਤੇ ਖੜ੍ਹੇ ਹਾਂ, ਬਾਕੀ ਠੇਕੇ ਜਵਾਬਦਾਰੀ ਤਾਂ ਠੇਕੇਦਾਰੀ ਦੀ ਆ।
ਕਿੰਨੀ ਕਿੰਨੀ ਦਿਹਾੜੀ ਲੈਂਦੇ ਹੋ?
400 ਰੁਪਏ।
400 ਰੁਪਏ ਡੇਲੀ ਦਾ ਲੈਂਦੇ।
ਹਾਂਜੀ ਹਾਂਜੀ।
ਇਹ ਸੋਨੂ ਐਂਟਰਪ੍ਰਾਈਜ਼ ਦਾ ਕਿੱਥੇ ਦਫ਼ਤਰ ਇਹਨਾਂ ਦਾ?
ਇਹਨਾਂ ਦਾ ਬੱਸ ਅੱਡੇ ਦੇ ਕੋਲ ਜੀ।
ਇਹਨਾਂ ਦਾ ਕੰਟੈਕਟ ਨੰਬਰ ਮਿਲ ਸਕਦਾ?
ਕੰਟੈਕਟ ਨੰਬਰ ਮੁੰਡਾ ਖੜ੍ਹਾ ਲਾਡੀ ਗੇਟ 'ਤੇ।
ਜੀ।
ਇਹ ਫਿਲਹਾਲ ਉਹਨਾਂ ਨੇ ਸੋਨੂੰ ਐਂਟਰਪ੍ਰਾਈਜ਼ ਨੇ ਉਹਨੂੰ ਸੌਂਪਿਆ ਹੋਇਆ ਲਾਡੀ ਨੂੰ।
ਅੱਛਾ, ਮੇਨ ਬੰਦਾ ਇੱਥੇ ਲਾਡੀ ਹੈ?
ਲਾਡੀ ਨੂੰ ਪੈਸੇ ਦੇਈ ਦੇ ਅਸੀਂ ਇਕੱਠੇ ਕਰਕੇ।
ਲਾਡੀ ਤੁਹਾਨੂੰ ਦਿਹਾੜੀ ਦੇ ਦਿੰਦਾ।
ਹਾਂਜੀ ਹਾਂਜੀ।
ਤੇ ਕਿੰਨੀ ਦੇਰ ਤੋਂ ਕੰਮ ਕਰਦੇ ਹੋ?
ਮੈਨੂੰ ਤਾਂ ਹੋ ਗਏ ਲਗਭਗ ਇੱਥੇ 5 ਸਾਲ ਜੀ।
ਕਿਉਂਕਿ ਇਕੱਲੀ ਇਸ ਮਾਰਕੀਟ ਦਾ ਰੌਲਾ ਨਹੀਂ, ਲੁਧਿਆਣੇ 'ਚ ਹਰ ਮਾਰਕੀਟ ਦੇ ਵਿੱਚ ਇਹ ਹਾਲ ਹੈ।
ਸਰ ਗੋਰਖ ਧੰਦਾ
ਅਗਰ ਆਪਾਂ ਦੁੱਗਰੀ ਚਲੇ ਜਾਂਦੇ ਹਾਂ, ਫੇਸ ਵਨ ਦੀ ਮਾਰਕੀਟ ਦੇ ਵਿੱਚ ਵੀ ਆਪਣਾ ਵਹੀਕਲ ਖੜਾ ਕਰਦੇ ਹਾਂ, ਉੱਥੇ ਵੀ ਕੋਈ ਬੰਦਾ ਨਹੀਂ ਆਉਂਦਾ ਕੋਈ ਪਰਚੀ ਦੇਣ ਵਾਸਤੇ ਤੁਹਾਨੂੰ, ਉਹ ਵੀ ਫ੍ਰੀ ਹੈ।
ਸਰ, ਗੋਰਖ ਧੰਦਾ ਜੀ, ਪ੍ਰੋਪਰ ਗੋਰਖ ਧੰਦਾ ਵਾ। ਟੈਕਸ ਕਾਲਾ ਲੈ ਰਹੇ ਹੋ, ਰੋਡ ਟੈਕਸ ਵੀ ਲਈ ਜਾ ਰਹੇ ਹੋ, ਟੋਲ ਟੈਕਸ ਵੀ ਲਈ ਜਾ ਰਹੇ ਹੋ, ਪਾਰਕਿੰਗ ਵੀ ਲਈ ਜਾ ਰਹੇ ਹੋ, ਸਭ ਕੁਝ ਲਈ ਜਾ ਰਹੇ ਹੋ।
ਹੁਣ ਆਹ ਗੱਡੀਆਂ ਖੜੀਆਂ, ਇਹ ਤਾਂ ਰੋਡ ਦੇ ਉੱਪਰ ਖੜੀਆਂ। ਇੱਕ ਵਾਰ ਤਸਵੀਰਾਂ ਤੁਸੀਂ ਦਿਖਾਓ ਜੀ। ਇਹ ਰੋਡ ਹੈ ਜੀ, ਰੋਡ ਦੇ ਨਾਲ ਗੱਡੀਆਂ ਲੱਗਦੀਆਂ। ਇੱਕ ਉਹ ਨਵੀਂ ਗੱਡੀ ਲੱਗੀ ਹੈ, ਦੇਖੋ ਅੰਕਲ ਹੁਣ ਜਾਣਗੇ, ਉਸ ਗੱਡੀ ਨੂੰ ਵੀ ਪਰਚੀ ਦੇ ਕੇ ਆਣਗੇ ਕਿ ਤੁਸੀਂ ਇੱਥੇ ਗੱਡੀ ਖੜੀ ਕਰਨੀ ਹੈ ਤਾਂ ਉਸਦੇ ਪੈਸੇ ਆ ਜਿਹੜੇ ਲੱਗਣਗੇ। ਆਹ ਦੇਖੋ ਤਸਵੀਰਾਂ ਤੁਸੀਂ, ਉਹ ਜਾ ਰਹੇ ਨੇ ਅੰਕਲ ਔਰ ਇਹਨਾਂ ਤੋਂ ਪਰਚੀ ਲਈ ਜਾਵੇਗੀ, ਦੇਖੀ ਜਾਵੇਗੀ ਔਰ ਇਹਨਾਂ ਤੋਂ ਪੈਸੇ ਆ ਜਿਹੜੇ ਚਾਰਜ ਜਿਹੜੇ ਕੀਤੇ ਜਾਣਗੇ। ਦੇਖ ਸਕਦੇ ਹੋ ਤਸਵੀਰਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਰੋਡ ਦੇ ਉੱਪਰ ਗੱਡੀ ਖੜੀ ਕੀਤੀ ਹੈ, ਇਸ ਦੇ ਵੀ ਪਰਚੀ ਕੱਟੀ ਜਾਂਦੀ ਹੈ, ਕੀ ਕਹੋਗੇ?
ਦੇਖੋ, ਜਦ ਮੈਂ ਗਿਆ ਜਦ ਤੱਕ ਤਾਂ ਹੈ ਨਹੀਂ ਸੀ ਕੋਈ, 2 ਮਿੰਟ ਲਈ ਸਰ ਮੈਂ ਉਹਨੂੰ ਪੁੱਛਿਆ, ਮੈਂ ਦਫ਼ਤਰ ਹੈਗਾ ਇੱਥੇ? ਕਹਿੰਦਾ ਨਹੀਂ। ਜਦ ਮੈਂ ਆ ਗਿਆ
ਚਲੋ ਵੈਸੇ ਗੱਲ ਕਰਦੇ ਹਾਂ ਕਿ ਅਗਰ ਆਪਾਂ ਪਾਰਕਿੰਗ ਤੋਂ ਬਾਹਰ ਤੁਸੀਂ ਗੱਡੀ ਖੜੀ ਕੀਤੀ ਹੈ ਰੋਡ ਦੇ ਉੱਪਰ, ਫਿਰ ਵੀ ਪਰਚੀ ਲੈ ਰਹੇ ਆ?
ਮੈਂ ਅਸਲ ਵਿੱਚ ਮੈਂ ਅੱਜ ਹੀ ਆਇਆ ਵੈਸੇ, ਮੈਂ ਬਾਹਰੋਂ। ਮੈਨੂੰ ਹੁਣ ਇੱਥੇ ਪਤਾ ਨਹੀਂ।
ਨਹੀਂ ਚਲੋ ਅੱਜ ਹੀ ਆਏ ਹੋ, ਆਪਾਂ ਵੈਸੇ ਗੱਲ ਕਰਦੇ ਹਾਂ, ਰੋਡ ਦੇ ਉੱਪਰ ਗੱਡੀ ਖੜੀ ਕੀਤੀ ਹੈ ਤੁਸੀਂ, ਉਸ ਦੇ ਵੀ ਚਾਰਜ ਕੀਤੇ ਸਹੀ ਆ, ਚੱਲ ਰਿਹਾ ਨਾ ਗੋਰਖ?
ਉਹ ਹੈ ਤਾਂ ਸਾਰਾ ਧੱਕਾ ਹੀ ਆ ਜੀ। ਉਹ ਤਾਂ ਦੀਂਹਦਾ ਹੀ, ਉਹ ਤਾਂ ਸ਼ਰੇਆਮ ਚੱਲਦਾ।
ਇਹ ਲੁਧਿਆਣੇ ਦੀ ਇੱਕ ਮਾਰਕੀਟ ਨਹੀਂ, ਹਰ ਮਾਰਕੀਟ ਦੇ ਵਿੱਚ
ਇਹਦੇ ਸਾਰੇ ਕਿਤੇ ਹੀ ਆ। ਮੇਰੇ ਨਾਲ ਮੈਂ ਅੱਜ ਤੋਂ ਕਈ ਸਾਲ ਪਹਿਲਾਂ ਦੀ ਗੱਲ ਕਰਦਾ, ਮੇਰਾ ਪਹਿਲਾਂ ਮੈਂ ਇੱਥੇ ਹੁੰਦਾ ਸੀਗਾ, ਮੈਂ ਹੁਣ ਵੈਸੇ ਆਸਟ੍ਰੇਲੀਆ ਰਹਿੰਦਾ ਵਾਂ। ਅਤੇ 2008 ਉੱਠ ਦੀ ਗੱਲ ਆ, ਆਪਣੇ ਉਹ ਸਬਜ਼ੀ ਮੰਡੀ ਆ ਨਾ, ਉਹਦੇ ਬਾਹਰਲੇ ਪਾਸੇ ਮੈਂ ਟਰਾਲੀ ਲੈ ਕੇ ਖੜ੍ਹਾ ਸੀਗਾ ਅਤੇ ਅਸੀਂ ਸਬਜ਼ੀ ਲੈਣ ਜਾ ਗਿਆ ਸੀ ਰੋਡ ਦੇ ਉੱਪਰ, ਜਲੰਧਰ ਬਾਈਪਾਸ 'ਤੇ ਰੋਡ ਦੇ ਉੱਪਰ। ਉੱਥੇ ਮੈਂ ਜਦ ਦੀ ਮੇਰੇ ਨਾਲ ਹੋਈ ਆ ਬਹੁਤ ਜ਼ਿਆਦਾ, ਅਤੇ ਉੱਥੇ ਉਹਨਾਂ ਨੇ ਮੈਨੂੰ ਧੱਕੇ ਨਾਲ ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਮੈਂ ਤਾਂ ਰੋਡ 'ਤੇ ਖੜ੍ਹਾ ਵੈਸੇ ਵੀ ਵੇਟ ਕਰ ਰਿਹਾ ਕਿਸੇ ਦੀ। ਕਹਿੰਦੇ ਇੱਥੋਂ ਲੈ ਕੇ ਲਾ ਲਾ ਵੀ ਘੰਟਾ ਘਰ ਤੱਕ, ਕਹਿੰਦੇ ਸਾਡਾ ਹੀ ਰਾਜ ਆ।
ਕਹਿੰਦੇ।
ਹਾਂ ਜੀ, ਸ਼ਰੇਆਮ ਕਹਿੰਦੀ ਮੈਂ।
ਕਿੰਨੇ ਪੈਸੇ ਲਏ ਫਿਰ ਉਹਨਾਂ ਨੇ?
ਪੈਸੇ ਤਾਂ ਉੱਥੇ ਬਸ ਲੜਾਈ ਝਗੜੇ ਦਾ ਕੰਮ ਵੱਧ ਗਿਆ ਜੀ, ਕੰਮ ਬਹੁਤ ਵੱਧ ਗਿਆ ਸੀ।
ਉਹਦਾ ਲੜਾਈ ਝਗੜੇ ਤੱਕ ਕੰਮ।
ਹਾਂ ਜੀ ਹਾਂ।
ਕਿਵੇਂ ਦੇਖਦੇ ਹੋ ਸਰ ਇਸ ਚੀਜ਼ ਨੂੰ? ਇਹ ਤਾਂ ਬੜਾ ਲੁਧਿਆਣੇ ਦੇ ਵਾਸੀਆਂ ਨਾਲ ਬੜਾ ਧੱਕਾ ਹੋ ਰਿਹਾ, ਹਰ ਮਾਰਕੀਟ 'ਚ, ਹਰ ਮੰਡੀ 'ਚ, ਸਬਜ਼ੀ ਮੰਡੀ ਦਾ ਵੀ।
ਹੁਣ ਕਰ ਕੀ ਸਕਦੇ ਹਾਂ?
ਤਾਂ ਹੀ ਆਸਟ੍ਰੇਲੀਆ ਗਏ
ਉਹ ਤਾਂ ਹੁਣ ਜਾਣਾ ਹੀ ਪੈਣਾ ਸੀ।
ਆ। ਸੋ
ਉਹ ਵੀ ਜਾਣ ਨੂੰ ਤਿਆਰ ਨੇ, ਤੁਹਾਨੂੰ ਪਤਾ ਹੈਗਾ ਹੁਣ ਸਾਰੇ ਹੀ ਵੀਰੇ, ਸਾਰੇ ਹੀ ਜਾਣ ਨੂੰ ਤਿਆਰ ਨੇ ਇੱਥੋਂ।
ਤੇ ਲੱਗਦਾ ਨਹੀਂ ਕਿ ਸਾਡੇ ਸਿਸਟਮ ਨੂੰ ਦਰੁਸਤ ਹੋਣਾ ਪੈਣਾ?
ਹੁਣ ਮੈਂ ਇੱਥੇ ਆਇਆ ਹੁਣ ਨਾ, ਅਤੇ ਉਹ ਮੈਨੂੰ ਮੁੰਡਾ ਕਹਿੰਦਾ ਭਾਜੀ ਆਹ ਲਓ, ਕਿੱਥੇ ਜਾਣਾ ਤੁਹਾਡਾ ਵਿਜ਼ਿਟ ਵੀਜ਼ਾ ਕੋਈ ਆਇਆ? ਮੈਂ ਕਿਹਾ ਭਰਾਵਾ ਤੂੰ ਮੈਨੂੰ ਕਿੱਥੇ ਭੇਜ ਦੇਂਗਾ ਵੀ। ਚੱਲ ਮੈਂ ਤਾਂ ਵੈਸੇ ਉਹ ਮੈਂ ਕਿਹਾ ਮੈਂ ਤਾਂ ਸਿਰਫ ਇੱਥੇ ਮੇਰੇ ਫਰੈਂਡ ਦਾ ਦਫ਼ਤਰ ਹੁੰਦਾ ਸੀਗਾ ਅੱਗੇ, ਅਤੇ ਮੈਂ ਤਾਂ ਉਹਨੂੰ ਦੇਖਣ ਆਇਆ ਸੀ, ਮੈਂ ਕਿਹਾ ਵੀ ਇੱਥੇ ਆਫਿਸ ਹੈਗਾ ਜਾਂ ਨਹੀਂ? ਕਹਿੰਦਾ ਵੀ ਹੈ ਨਹੀਂ ਗਾ ਹੁਣ।
ਅੱਛਾ, ਤੁਸੀਂ ਆਸਟ੍ਰੇਲੀਆ ਰਹਿੰਦੇ ਹੋ, ਆਸਟ੍ਰੇਲੀਆ ਦੇ ਵਿੱਚ ਤੁਸੀਂ ਪਾਰਕਿੰਗ 'ਚ ਕਿਤੇ ਗੱਡੀ ਖੜੀ ਕਰਦੇ ਹੋ, ਉੱਥੇ ਵੀ ਇਹੀ ਹਾਲ ਹੈ?
ਵੀ ਇੱਕ ਨਹੀਂ ਹੈਗਾ, ਆਹ ਹਿਸਾਬ ਕਿਤਾਬ ਨਹੀਂ ਹੈਗਾ ਜਿਵੇਂ ਆ ਜਿਵੇਂ ਬਹੁਤ ਫਰਕ ਆ।
ਇਹ ਤਾਂ ਸ਼ਰੇਆਮ ਧੱਕਾ ਕਿ ਰੋਡ ਦੇ ਉੱਪਰ
ਜੇ ਪਾਰਕਿੰਗ ਹੈਗੀ ਆ ਉੱਥੇ ਥੋੜ੍ਹੀ ਪਰਚੀ ਲੱਗਦੀ ਆ, ਠੀਕ ਹੈ ਨਾ? ਇਹ ਨਹੀਂ ਹੈਗਾ ਜੇ ਪਾਰਕਿੰਗ ਹੈ ਹੀ ਨਹੀਂ ਜਿਵੇਂ ਕਿਤੇ, ਉਹ ਉੱਥੇ ਕੌਣ ਪਰਚੀ ਲਾ ਦੂਗਾ?
ਮਤਲਬ ਤੁਸੀਂ ਗਰੋਸਰੀ ਕਰਨ ਗਏ ਹੋ।
ਨਹੀਂ ਨਹੀਂ, ਉੱਥੇ ਨਹੀਂ ਹੈਗਾ ਕੁਛ ਵੀ ਗਰੋਸਰੀ ਗਰੂਸਰੀ ਵਾਲਾ ਉੱਥੇ ਨਾ ਨਾ, ਉਹ ਪੇਡ ਨਹੀਂ। ਉਹ ਵੀ ਸਿਟੀ ਦੇ ਵਿੱਚ ਆ, ਜਿੱਥੇ ਮੇਨ ਆਪਾਂ ਮੈਲਬਰਨ ਸਿਟੀ, ਮੈਂ ਮੈਲਬਰਨ ਰਹਿੰਦਾ ਨਾ, ਜਾਂ ਸਿਟੀ ਦੇ ਵਿੱਚ ਆ।
ਉੱਥੇ ਜ਼ਿਆਦਾਤਰ ਉੱਥੇ ਬਸ ਪੇਡ ਪਾਰਕਿੰਗ ਆ, ਉਹ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਬੰਦਾ ਆਪਣੇ ਆਪ ਜੇ ਨਹੀਂ ਹੋਊਗਾ ਤਾਂ ਉਹ ਆਪਣੇ ਹਿਸਾਬ ਨਾਲ ਉਹ ਫੋਟੋ ਖਿੱਚ ਕੇ ਪ੍ਰੋਪਰ ਪ੍ਰੂਫ ਦੇਣਗੇ ਤੁਹਾਨੂੰ। ਤੁਸੀਂ ਬਾਅਦ 'ਚ ਉਹ 'ਤੇ ਵੀ ਜੇ ਤੁਹਾਨੂੰ ਲੱਗ ਰਿਹਾ ਕੋਈ ਪ੍ਰੋਬਲਮ ਵੀ ਹਾਂ ਅਸੀਂ ਸਹੀ ਸੀਗੇ, ਬਸ ਅਸੀਂ ਟਾਈਮ 'ਤੇ ਆ ਗਏ ਸੀ, ਜਾਂ ਟਾਈਮ ਦੇ ਹਿਸਾਬ ਨਾਲ ਪਰਚੀ ਲੱਗਦੀ ਨਾ ਉੱਥੇ।
ਅੱਛਾ, ਇਹ ਪਰਚੀ ਦਿੰਦੇ ਆ, ਪਰਚੀ ਦੇ ਉੱਤੇ ਇਹ ਵੀ ਲਿਖਿਆ ਹੋਇਆ ਕਿ ਅਗਰ ਤੁਹਾਡੀ ਗੱਡੀ ਅਨਇਨਸ਼ੋਰਡ ਹੈ, ਅਗਰ ਉਹ ਚੋਰੀ ਹੋ ਜਾਂਦੀ ਹੈ ਤੇ ਉਸ ਦਾ ਅਸੀਂ ਜ਼ਿੰਮੇਵਾਰ ਨਹੀਂ। ਅਨਇਨਸ਼ੋਰਡ ਇਨਸ਼ੋਰਡ ਤਾਂ ਉਹ ਤਾਂ ਐਕਸੀਡੈਂਟ ਕੇਸ ਦੇ ਵਿੱਚ ਕੰਮ ਹੁੰਦਾ
ਉਹ ਚੋਰੀ ਦਾ ਜਾਂ ਹੈ ਹੀ ਨਹੀਂ, ਜੇ ਚੋਰੀ ਦਾ ਕੋਈ ਇਹਨਾਂ ਦਾ ਫਿਰ ਫਾਇਦਾ ਕੀ ਉਹਨਾਂ ਪਰਚੀ ਦਾ, ਸਮਝ ਨਹੀਂ।
ਜਾਂ ਜ਼ਿੰਮੇਵਾਰੀ ਕੋਈ ਨਹੀਂ।
ਜਾਂ ਜ਼ਿੰਮੇਵਾਰੀ ਹੈ ਨਹੀਂ ਕੋਈ ਵੀ।
ਸੋ ਤਸਵੀਰਾਂ ਨੇ ਜੀ ਇਹ ludhiana ਦੀਆਂ ਮਾਡਲ ਟਾਊਨ ਇਲਾਕੇ ਦੀਆਂ, ਟਿਊਸ਼ਨ ਮਾਰਕੀਟ ਇਹਨੂੰ ਕਿਹਾ ਜਾਂਦਾ। ਇਸ ਮਾਰਕੀਟ ਦੇ ਵਿੱਚ ਲੋਕ ਇੰਨੇ ਕੁ ਜ਼ਿਆਦਾ ਤੰਗ ਪਰੇਸ਼ਾਨ ਨੇ ਕਿ ਲੋਕ ਅੱਕੇ ਪਏ ਨੇ ਔਰ ਇਹਨਾਂ ਦਾ ਇਹ ਕਹਿਣਾ ਕਿ ਸ਼ਰੇਆਮ ਧੱਕਾ ਇਸ ਮਾਰਕੀਟ ਦੇ ਵਿੱਚ ਜਿਹੜਾ ਹੋ ਰਿਹਾ ਹੈ। ਪਰਚੀ ਦਿੰਦੇ ਆ, ਪਰਚੀ ਦਿਖਾਣਾ ਸਰ, ਪਰਚੀ ਦੇ ਉੱਤੇ ਸੋਨੂ ਐਂਟਰਪ੍ਰਾਈਜ਼ਸ ਜਿਹੜਾ ਲਿਖਿਆ ਹੋਇਆ, GST number ਵੀ ਲਿਖਿਆ ਹੋਇਆ ਔਰ ਉਸ ਪਰਚੀ ਦੇ ਉੱਤੇ ਇਹ ਵੀ ਲਿਖਿਆ ਹੋਇਆ ਹੈ ਕਿ ਅਗਰ ਤੁਹਾਡੀ ਗੱਡੀ ਅਨਇਨਸ਼ੋਰਡ ਹੈ, ਯਾਨੀ ਕਿ ਤੁਹਾਡੀ ਗੱਡੀ ਕੋਲ ਇੰਸ਼ੋਰੈਂਸ ਨਹੀਂ ਹੈ, ਤਾਂ ਅਗਰ ਉਹ ਚੋਰੀ ਹੋ ਜਾਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਅਸੀਂ ਨਹੀਂ ਹੈ। ਗੱਲ ਇਹ ਹੈ ਕਿ ਇੰਸ਼ੋਰੈਂਸ ਜਿਹੜੀ ਹੁੰਦੀ ਹੈ ਉਹ ਤਾਂ ਜੀ
ਨੋਟ ਕਰੋ। ₹100 will be charged if ticket lost.
ਹਾਂ, ਅਗਰ ਤੁਹਾਡੀ ਪਰਚੀ ਤੁਹਾਡੇ ਕੋਲੋਂ ਗੁੰਮ ਹੋ ਜਾਂਦੀ ਹੈ, ਇਹ ਵਾਲੀ ਪਰਚੀ, ਤਾਂ ਉਸ ਦੇ 100 ਰੁਪਇਆ ਚਾਰਜ ਕੀਤਾ ਜਾਏਗਾ। ਪਰਚੀ ਗੁੰਮ ਹੋ ਜਾਂਦੀ ਹੈ ਤਾਂ 100 ਰੁਪਇਆ ਚਾਰਜ ਕੀਤਾ ਜਾਏਗਾ। ਅਗਰ ਗੱਡੀ ਚੋਰੀ ਹੋ ਜਾਂਦੀ ਹੈ ਉਸ ਦੀ ਜ਼ਿੰਮੇਵਾਰੀ ਕਹਿੰਦੇ ਸਾਡੀ ਨਹੀਂ ਹੈ, ਤੁਸੀਂ ਆਪ ਹੀ ਦੇਖੋ ਕੀ ਕਰਨਾ ਕੀ ਨਹੀਂ ਕਰਨਾ। ਸੋ ਇਹ ਤਸਵੀਰਾਂ ਨੇ ਜੀ।
Sir, ਮੈਨੂੰ ਇਹ ਦੱਸੋ, ਐਜੂਕੇਸ਼ਨ ਦੀ ਬਿਲਡਿੰਗ ਵਧੀਆ ਬਣਾਉਣ ਨਾਲ ਬਦਲਾਅ ਆਊਗਾ ਜਾਂ ਐਜੂਕੇਸ਼ਨ ਸਿਸਟਮ ਬਦਲਣ ਨਾਲ ਬਦਲਾਅ ਆਊਗਾ?
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ, ਸਿਸਟਮ ਬਦਲਣ
ਮੈਨੂੰ ਇਹਦਾ ਆਨਸਰ ਮਿਲ ਹੀ ਨਹੀਂ ਪਾਇਆ ਸਰ ਅੱਜ ਤੱਕ। ਜੇ ਕਿਸੇ ਨੂੰ ਕਹੀਏ ਤਾਂ ਕਹਿੰਦੇ ਆ ਤੂੰ ਤਾਂ ਕਿਸੇ ਹੋਰ ਧਰਮ ਦਾ, ਧਰਮਾਂ 'ਚ ਲੈ ਜਾਂਦੇ ਆ ਕਿਸੇ ਨੂੰ ਪੁੱਛੋ।
ਕਿਉਂ ਨਹੀਂ ਮਿਲ ਪਾਇਆ? ਅੱਛਾ, ਮੈਨੂੰ ਇਹ ਦੱਸੋ, ਇੱਥੇ ਰੋਜ਼ ਦੇ ਕਿੰਨੇ ਸਟੂਡੈਂਟ ਆਉਂਦੇ ਹੋਣਗੇ, ਕਿੰਨੇ ਲੋਕ ਆਉਂਦੇ ਨੇ, ਕਿਵੇਂ ਭਰੀ ਪਈ ਆ ਸਾਰੀ ਮਾਰਕੀਟ 'ਚ? ਇਹ ਵੀ ਸਾਰੇ ਡੇਲੀ ਦੇ ਪੈਸੇ ਇੰਨੇ ਕੁ ਦਿੰਦੇ ਹੋਣਗੇ, ਮੈਂ ਸਮਝਦਾ ਇਹਨਾਂ ਕੋਲ ਤਾਂ ਰੁਪਈਆ ਹੀ ਸ਼ਾਮ ਨੂੰ ਬੜਾ ਇਕੱਠਾ ਹੋ ਜਾਂਦਾ।
ਸਰ ਪੈਸਾ, ਗੱਲ ਪੈਸੇ ਦੀ ਨਹੀਂ, ਗੱਲ ਇਨਸਾਨੀਅਤ ਦੀ ਆ।
ਤੇ ਲੋਕੀ ਵੀ ਵਿਰੋਧ ਨਹੀਂ ਕਰਦੇ,
ਜਦੋਂ ਇਨਸਾਨੀਅਤ ਹੀ ਨਹੀਂ ਹੈਗੀ ਸਰ, ਪੈਸੇ ਨੂੰ ਕੀ ਲੈ ਜਾਓਗੇ ਉਹ?
ਪੈਸੇ ਦੀ ਅਹਿਮੀਅਤ ਰਹਿ ਗਈ ਹੈ। ਖੈਰ, ਤਸਵੀਰਾਂ ਨੇ ਜੀ ਇਹ ਟਿਊਸ਼ਨ ਮਾਰਕੀਟ ਦੀਆਂ। ਗੱਲ ਚੱਲ ਰਹੀ ਹੈ ਕਿ ਇੱਥੇ ਇਸ ਪਾਰਕਿੰਗ ਦੇ ਵਿੱਚ ਪੈਸੇ ਨੇ ਜਿਹੜੇ ਲਏ ਜਾਂਦੇ ਨੇ ਔਰ ਪੈਸੇ ਲੈਣ ਦੇ ਬਾਵਜੂਦ ਪਰਚੀ ਦੇ ਉੱਤੇ ਇਹ ਵੀ ਲਿਖਿਆ ਹੋਇਆ ਹੈ ਕਿ ਅਗਰ ਤੁਹਾਡੀ ਪਰਚੀ ਇਹ ਗੁੰਮ ਹੋ ਜਾਂਦੀ ਹੈ ਤਾਂ ਉਹਦਾ 100 ਰੁਪਇਆ ਚਾਰਜ ਜਿਹੜਾ ਕੀਤਾ ਜਾਏਗਾ। ਲੇਕਿਨ ਅਗਰ ਤੁਹਾਡੀ ਗੱਡੀ ਇੱਥੋਂ ਚੋਰੀ ਹੋ ਜਾਂਦੀ ਹੈ, ਉਸ ਦੀ ਵੀ ਕੰਡੀਸ਼ਨ ਜਿਹੜੀ ਰੱਖੀ ਹੋਈ ਹੈ, ਅਗਰ ਤੁਹਾਡੀ ਗੱਡੀ ਚੋਰੀ ਹੋ ਜਾਂਦੀ ਹੈ ਉਸ ਦੇ ਜ਼ਿੰਮੇਵਾਰ ਇਹ ਨਹੀਂ ਹੈ ਕਿ ਇਹ ਪਰਚੀ ਉੱਤੇ ਲਿਖਿਆ ਅਨਇਨਸ਼ੋਰਡ ਗੱਡੀ ਅਗਰ ਚੋਰੀ ਹੋ ਜਾਂਦੀ ਹੈ ਉਸ ਦੇ ਜ਼ਿੰਮੇਵਾਰ ਅਸੀਂ ਨਹੀਂ ਹੈ। ਤੇ ਫਿਰ ਜ਼ਿੰਮੇਵਾਰ ਕੌਣ ਹੈ? ਉੱਦਾਂ ਤਾਂ ਇਹ ਕਹਿ ਰਿਹਾ ਇਸ ਮਾਰਕੀਟ ਦੇ ਵਿੱਚ 4 ਹਿੱਸੇ ਅਸੀਂ ਕੀਤੇ ਹੋਏ ਨੇ, 4 ਬੰਦੇ ਇਸ ਮਾਰਕੀਟ ਨੂੰ ਸੰਭਾਲਦੇ ਨੇ, ਯਾਨੀ ਕਿ ਉਹ ਟਿਕਟਾਂ ਕੱਟਦੇ ਨੇ, ਬਾਹਰ ਰੋਡ 'ਤੇ ਵੀ ਕੱਟਦੇ ਨੇ, ਅੰਦਰ ਵੀ ਕੱਟਦੇ ਨੇ। ਤਾਂ ਫਿਰ ਜ਼ਿੰਮੇਵਾਰ ਕੌਣ ਹੈ ਅਗਰ ਇਸ ਮਾਰਕੀਟ ਦੇ ਵਿੱਚ ਅਗਰ ਵਹੀਕਲ ਕੋਈ ਚੋਰੀ ਹੋ ਜਾਂਦਾ ਹੈ? ਸਵਾਲ ਇਹ ਹੈ ਕਿ ਇਸ ਮਾਰਕੀਟ ਦੇ ਵਿੱਚ ਇਸ ਮਾਰਕੀਟ ਦੀ ਸੁਵਿਧਾ ਵਾਸਤੇ ਪਾਰਕਿੰਗ ਬਣਾਈ ਗਈ ਹੈ, ਪਾਰਕਿੰਗ ਫ੍ਰੀ ਹੋਣੀ ਚਾਹੀਦੀ ਹੈ। ਲੇਕਿਨ ਇਹਨਾਂ ਦਾ ਇਹ ਕਹਿਣਾ ਕਿ ਸਾਡੇ ਠੇਕੇਦਾਰ ਨੇ ਸਾਨੂੰ ਇੱਥੇ ਖੜਾਇਆ ਹੋਇਆ, ਅਸੀਂ ਤਾਂ ਦਿਹਾੜੀ 'ਤੇ ਹਾਂ ਜੀ, ਅਸੀਂ ਦਿਹਾੜੀ ਲੈਣੀ ਹੈ ਸ਼ਾਮ ਨੂੰ। ਤਾਂ ਸਿੱਧਾ ਸਿੱਧਾ ਲੋਕਾਂ ਦੇ ਉੱਤੇ ਲੋਕ ਠੱਗੀ ਦਾ ਸ਼ਿਕਾਰ ਇੱਥੇ ਹੋ ਰਹੇ ਨੇ। ਗੱਲ ਇਹ ਹੈ ਕਿ ਲੋਕ ਕਹਿੰਦੇ ਜ਼ਰੂਰ ਆ ਕਿ ਬਦਲਾਅ ਹੋਣਾ ਚਾਹੀਦਾ, ਲੇਕਿਨ ਹਿੰਮਤ ਕੋਈ ਨਹੀਂ ਕਰਦਾ ਮੂਹਰੇ ਆਉਣ ਦੀ। ਕੁਝ ਲੋਕਾਂ ਨੇ ਇੱਥੇ ਇਸ ਦਾ ਵਿਰੋਧ ਆ ਜਿਹੜਾ ਸਾਡੇ ਟੀਵੀ ਚੈਨਲ ਦੇ ਉੱਤੇ ਜਿਹੜਾ ਕੀਤਾ ਹੈ, ਲੇਕਿਨ ਕਿਤੇ ਨਾ ਕਿਤੇ ਇਸ ਮਾਰਕੀਟ ਦੇ ਵਿੱਚ ਗੋਰਖ ਧੰਦਾ ਮੈਂ ਕਹੂੰਗਾ ਚੱਲ ਰਿਹਾ ਹੈ। ਲੁਧਿਆਣੇ ਦੀ ਸਿਰਫ ਇੱਕ ਮਾਰਕੀਟ ਨਹੀਂ, ਲੁਧਿਆਣੇ ਦੀ ਕਈਆਂ ਮਾਰਕੀਟ ਦੇ ਵਿੱਚ ਇੱਦਾਂ ਹੁੰਦਾ ਆ, ਲੇਕਿਨ ਕਈ ਮਾਰਕੀਟਸ ਲੁਧਿਆਣੇ ਦੇ ਵਿੱਚ ਇੱਦਾਂ ਦੀਆਂ ਨੇ ਜਿੱਥੇ ਕਿ ਰੁਪਈਆ ਵੀ ਚਾਰਜ ਨਹੀਂ ਕੀਤਾ ਜਾਂਦਾ। ਅਗਰ ਆਪਾਂ ਦੁੱਗਰੀ ਦੀ ਗੱਲ ਕਰ ਰਹੀਏ, ਦੁੱਗਰੀ ਫੇਸ ਵਨ ਮਾਰਕੀਟ ਦੇ ਵਿੱਚ ਆਪਾਂ ਜਾਈਏ, ਉੱਥੇ ਆਪਣਾ ਵਹੀਕਲ ਖੜ੍ਹਾ ਕਰੀਏ, ਆਪਣਾ ਜੋ ਵੀ ਸਮਾਨ ਲੈਣਾ, ਗਰੋਸਰੀ ਲੈਣੀ ਹੈ, ਕੁਛ ਵੀ ਲੈਣਾ ਹੈ, ਆਪਾਂ ਉੱਥੋਂ ਬਾਹਰ ਆਉਂਦੇ ਹਾਂ ਅਤੇ ਸਾਨੂੰ ਕੋਈ ਬੰਦਾ ਨਹੀਂ ਟੱਕਰਦਾ ਕਿ ਆਹ ਲਓ ਜੀ ਪਰਚੀ, ਇਹਦੇ ਤੁਹਾਨੂੰ ਪੈਸੇ ਦੇਣੇ ਪੈਣਗੇ। ਉਹ ਵੀ ਪਾਰਕਿੰਗ ਹੈ, ਮਾਰਕੀਟ ਦੀ ਪਾਰਕਿੰਗ ਹੈ, ਇਹ ਵੀ ਪਾਰਕਿੰਗ ਹੈ, ਮਾਰਕੀਟ ਦੀ ਪਾਰਕਿੰਗ ਹੈ, ਤਾਂ ਫਿਰ ਇੱਥੇ ਪੈਸੇ ਕਿਉਂ? ਇਸ ਦਾ ਜਵਾਬ ਵੀ ਲਵਾਂਗੇ ਆਉਣ ਵਾਲੇ ਖਬਰ ਦੇ ਵਿੱਚ, ਅਸੀਂ ਇਸ ਦਾ ਅਪਡੇਟ ਵੀ ਤੁਹਾਨੂੰ ਦੇਵਾਂਗੇ। ਲੇਕਿਨ ਫਿਲਹਾਲ ਇੱਕ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾਈ ਹੈ, ਇਸ ਦੇ ਉੱਤੇ ਆਪਣੇ comment ਕਰਕੇ ਰਾਏ ਆਪਣੀ ਜ਼ਰੂਰ ਦਿਓ ਕਿ ਇਹ ਜਿਹੜਾ ਹੋ ਰਿਹਾ ਗਲਤ ਹੋ ਰਿਹਾ, ਸਹੀ ਹੋ ਰਿਹਾ ਜਾਂ ਕਿਉਂ ਹੋ ਰਿਹਾ। ਤੁਸੀਂ ਇਹ ਵੀ ਜਿਹੜੀ ਹੈਗੀ ਆ ਕਿ ਇਹ ਵੀ ਦੱਸ ਸਕਦੇ ਹੋ ਕਿ ਤੁਹਾਡੇ ਸ਼ਹਿਰਾਂ ਦੇ ਵਿੱਚ ਵੀ ਇੱਦਾਂ ਹੀ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਪੇਡ ਸਿਸਟਮ ਹੈ ਜਿਹੜਾ ਚੱਲਦਾ ਹੈ, ਤੇ ਉਹ ਵੀ ਤੁਸੀਂ ਆਪਣੇ comment ਕਰਕੇ ਜ਼ਰੂਰ ਦੱਸਿਓ। comment ਆ ਜਿਹੜੇ ਮੈਂ ਬੇਨਤੀ ਕਰੂੰਗਾ ਕਿ ਸੱਭਿਅਕ ਭਾਸ਼ਾ ਦੇ ਵਿੱਚ ਹੋਣ, ਔਰ ਦੇਖਾਂਗੇ ਕਿ ਇਸ ਮਾਮਲੇ ਦੇ ਉੱਤੇ ਨਵੀਂ ਅਪਡੇਟ ਆ ਜਿਹੜੀ ਨਿਕਲ ਕੇ ਕੀ ਆਉਂਦੀ ਹੈ। ਖੈਰ ਐਮਐਲਏ ਗੋਗੀ ਸਾਹਿਬ ਦਾ ਏਰੀਆ, ਐਮਐਲਏ ਗੋਗੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਤੁਹਾਡੇ ਏਰੀਏ ਦੇ ਵਿੱਚ ਮਾਰਕੀਟ ਦੇ ਜਿਹੜਾ ਹੈਗਾ ਕੀ ਕਹਿ ਰਿਹਾ ਕਿ ਅਸੀਂ ਠੇਕਾ ਲਿਆ ਹੋਇਆ ਕਾਰਪੋਰੇਸ਼ਨ ਤੋਂ, ਕਾਰਪੋਰੇਸ਼ਨ ਤੋਂ ਠੇਕਾ ਲਿਆ, it means corporation ਨੂੰ ਪੈਸੇ ਦੇ ਕੇ ਉਹਨਾਂ ਨੇ ਠੇਕਾ ਲਿਆ, ਉਹ ਪੈਸੇ ਇੱਥੇ ਪੂਰੇ ਕਰਦੇ ਪਏ ਨੇ ਪਰਚੀਆਂ ਕੱਟ ਕੇ। ਰੋਡ ਦੇ ਉੱਪਰ ਵੀ ਗੱਡੀ ਖੜੀ ਹੁੰਦੀ ਹੈ ਤੇ ਉਸ ਦੀ ਵੀ ਪਰਚੀ ਜਿਹੜੀ ਕੱਟੀ ਜਾਂਦੀ ਹੈ। ਖੈਰ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਨਵੀਂ ਅਪਡੇਟ ਹੈ ਜਿਹੜੀ ਕੀ ਨਿਕਲ ਕੇ ਆਏਗੀ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ludhiana।